ਖਾਲਿਆਂ ਦਾ ਕੱਸੀਆਂ ਦਾ ਪਾਣੀ ਟੇਲਾਂ ਤੇ ਪਹੁੰਚ ਗਿਆ 90% ਲੋਕਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੱਥ ਖੜਾ ਕਰੋ ਜਿਨ੍ਹਾਂ ਜਿਨ੍ਹਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਤੁਹਾਡੇ ਘਰੇ ਰਾਸ਼ਨ ਪਹੁੰਚਦਾ ਤੁਹਾਡੇ ਖਿਡਾਰੀਆਂ ਨੂੰ ਕਰੋੜ ਕਰੋੜ ਰੁਪਈਆ ਅਸੀਂ ਮੈਡਲ ਦਿੱਤੇ ਦਾ ਦਿੰਨੇ ਆ ਔਰ ਸ਼ਹੀਦ ਜਿਹੜੇ ਸਾਡੇ ਸਾਡੀ ਰਾਖੀ ਕਰਦੇ ਆ ਬਾਡਰਾਂ ਤੇ ਨਾ ਕਰੇ ਰੱਬ ਨਾ ਕਰੇ ਕੋਈ ਐਸੀ ਸ਼ਹਾਦਤ ਡਿਊਟੀ ਦਰਨ ਹੋਵੇ 1 ਕਰੋੜ ਰੁਪਏ ਦਾ ਚੈੱਕ ਦੇ ਕੇ ਆਉਣਿਆ ਕੋਈ ਮੁੱਲ ਨਹੀਂ ਹੈਗਾ ਸ਼ਹੀਦ ਦੀ ਜਾਨ ਦਾ ਪਰ ਇਹ ਵੀ ਕਬੀਲਦਾਰੀ ਲਈ ਤੇ ਚੜ ਜਾਂਦੀ ਹੈ ਉਹ ਪਰਿਵਾਰ ਰੋਂਦਾ ਨਹੀਂ ਹੈਗਾ ਫਿਰ ਇਹ ਸੈਂਟਰ ਵਾਲੇ ਪੈਸੇ ਰੋਕੀ ਬੈਠਿਆ ਆਪਣਾ ਮੰਡੀਆਂ ਦਾ ਪੈਸਾ ਰੋਕੀ ਬੈਠਿਆ 5500 ਕਰੋੜ ਰੁਪਿਆ ਐਨਐਚਐਮ ਦਾ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੋਕੀ ਬੈਠਿਆ ਜੇ ਤੁਸੀਂ ਮੈਨੂੰ 13 ਬਾਹਾਂ ਤੇ 13 ਜ਼ੁਬਾਨਾਂ ਹੋਰ ਦੇ ਦੋਗੇ ਜਦੋਂ ਪਾਰਲੀਮੈਂਟ ਚ ਗੱਜੇ ਮਜਾਲ ਹੈ ਕਿਸੇ ਮਾਈ ਦੇ ਲਾਲ ਦੀ ਇੱਕ ਪੈਸਾ ਪੰਜਾਬ ਦਾ ਰੋਕ ਕੇ ਦਿਖਾਵੇ ਤਾਂ। ਹਕੂਮਤ ਉਹ ਕਰਤੇ ਹਨ ਜਿੰਨਾਂ ਕਾ ਦਿਲੋਂ ਪਰ ਰਾਜ ਹੁੰਦਾ ਹੈ। यूं ਕਹਿਣੇ ਕੋ ਤੋ ਮੁਰਗੇ ਕੇ ਸਰ ਪੇ ਵੀ ਤਾਜ ਹੁੰਦਾ ਹੈ। ਸੁਭਾਲ ਕਾ ਖਡੂਰ ਸਾਹਿਬ ਤੋਂ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਪੁੱਲਰ ਦੇ ਹੱਕ ਦੇ ਵਿੱਚ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਿੱਖਵਿੰਡ ਦੇ ਵਿੱਚ ਰੋਡ ਸ਼ੋਕਰਨ ਦੇ ਲਈ ਪਹੁੰਚੇ ਤਾਂ ਰੋਡ ਸ਼ੋ ਜਿਹੜਾ ਵੱਡੀ ਰੈਲੀ ਦੇ ਵਿੱਚ ਤਬਦੀਲ ਹੋ ਗਿਆ। ਇਨਾ ਵੱਡਾ ਇਕੱਠ ਇਸ ਰੋਡ ਸ਼ੋਅ ਦੇ ਵਿੱਚ ਦੇਖਣ ਨੂੰ ਮਿਲਿਆ ਜਿਸ ਤੋਂ ਬਾਅਦ ਭਗਵੰਤ ਮਾਨ ਜੋ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਉਹਨਾਂ ਦੇ ਵੱਲੋਂ ਲੋਕਾਂ ਦਾ ਜਿੱਥੇ ਧੰਨਵਾਦ ਕੀਤਾ ਗਿਆ ਉੱਥੇ ਹੀ ਦੂਜੇ ਪਾਸੇ ਵਿਰੋਧੀਆਂ ਦੀ ਨੀਂਦ ਉਡੰਦ ਹੋਏ ਨਜ਼ਰਾਂ ਅਜੇ ਤੰਜ ਉਹਨਾਂ ਦੇ ਵੱਲੋਂ ਵਿਰੋਧੀਆਂ ਤੇ ਕਸੇ ਗਈ। ਅੱਜ ਤੁਹਾਡਾ ਜੋਸ਼ ਦੇਖ ਕੇ ਤੁਹਾਡਾ ਜਜ਼ਬਾ ਦੇਖ ਕੇ ਥਕਾਵਟਾਂ ਉੱਤਰ ਗਈਆਂ। ਤੁਸੀਂ ਬਹੁਤ ਚਿਰ ਦੇ ਖੜੇ ਹੋ। ਗਰਮੀ ਹੈ ਬੱਚਿਆਂ ਸਮੇਤ ਬਜ਼ੁਰਗਾਂ ਸਮੇਤ ਤੁਸੀਂ ਖੜੇ ਹੋ ਇਹਦਾ ਕਿਤੇ ਮੈਂ ਕਰਜ਼ਾ ਨਹੀਂ ला ਸਕਦਾ ਕਿਸੇ ਜਨਮ ਚ ਜਿੰਨਾ ਪਿਆਰ ਤੁਸੀਂ ਦੇ ਰਹੇ ਹੋ ਹਰ ਰੋਜ਼ ਮੇਰੀ ਗੱਡੀ ਚੋਂ ਕੁਇੰਟਲਾਂ ਦੇ ਕੁਇੰਟਲ ਫੁੱਲ ਮੈਨੂੰ ਪੈਟਰੋਲ ਪੰਪ ਤੇ ਰੋਕ ਕੇ ਕੱਢ ਕੇ ਆਪਣੀ ਬੈਠਣ ਵਾਸਤੇ ਜਗ੍ਹਾ ਬਣਾਉਣੀ ਪੈਂਦੀ ਐ ਇੰਨਾ ਪਿਆਰ ਤੁਸੀਂ ਦੇ ਰਹੇ ਹੋ ਔਰ ਹੁਣ ਇੱਕ ਤਰੀਕ ਨੂੰ ਇਸੇ ਪਿਆਰ ਨੂੰ ਵੋਟਾਂ ਚ ਬਦਲ ਕੇ ਇੱਕ ਨਵਾਂ ਇਤਿਹਾਸ ਲਿਖਦੇ ਹੋ ਮਾਝੇ ਵਾਲਿਓ ਮਾਝੇ ਵਾਲੇ ਇਤਿਹਾਸ ਲਿਖਣ ਵਾਸਤੇ ਜਾਣੇ ਜਾਂਦੇ ਆ ਸੋ ਵੀਰੋ ਪਹਿਲਾਂ ਤੁਸੀਂ ਪਹਿਲਾਂ ਤੁਸੀਂ ਪੜਾਅਸ ਕੱਢ ਲੋ ਤੁਹਾਡੇ ਆਪਣੇ ਲਾਲਜੀਤ ਪੁੱਲਰ ਤੁਹਾਡੇ ਕੈਂਡੀਡੇਟ ਨੇ ਆ ਜਿਹੜਾ ਕਾਠਾ ਹੈ ਇਹ ਮੈਨੂੰ ਲੱਗ ਹੀ ਨਹੀਂ ਰਿਹਾ ਕਿ ਮੈਂ ਪਿੱਖੀ ਬਿੰਡਾਂ ਜਾਂ ਸੰਗਰੂਰ ਵਾਲੇ ਪਾਸੇ ਆ ਇਹ ਸੰਗਰੂਰ ਵਾਲੇ ਪਾਸੇ ਹੁੰਦਾ ਘਾਟੇ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਵੀਰੋ ਜਿੱਥੇ ਵੀ ਮੈਂ ਜਾਣਾ ਲੋਕ ਇਹੀ ਕਹਿੰਦੇ ਨੇ ਕਿ ਜੋ ਤੁਸੀਂ 2 ਸਾਲਾਂ ਚ ਕਰ ਲਿਆ ਸਾਨੂੰ ਬਹੁਤ ਸੁੱਖ ਮਿਲਿਆ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ 43000 ਖਾਲਿਆਂ ਦਾ ਕੱਸੀਆਂ ਦਾ ਪਾਣੀ ਟੇਲਾਂ ਤੇ ਪਹੁੰਚ ਗਿਆ 90% ਲੋਕਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੱਥ ਖੜਾ ਕਰੋ ਜਿਹਨਾਂ ਜਿਨ੍ਹਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਉਹੀ ਤਾਰਾਂ ਨੇ ਉਹੀ ਖੰਬੇ ਨੇ ਉਹੀ ਫਿਓਜ ਨੇ ਉਹੀ ਜੈਂਪਰ ਨੇ ਉਹੀ ਗ੍ਰਿਡ ਨੇ ਉਹੀ ਟਰਾਂਸਫਾਰਮਰ ਨੇ ਹੁਣ ਕਿਵੇਂ ਆਉਣ ਲੱਗੀ ਲਾਈਟ ਬਈ ਹੁਣ ਕਿਵੇਂ ਆਉਣ ਲੱਗੀ ਇਹਦੇ ਵਾਸਤੇ ਇਹਦੇ ਵਾਸਤੇ ਨੀਤਾਂ ਸਾਫ਼ ਚਾਹੀਦੀਆਂ ਨੀਤਾਂ ਸਾਫ਼ ਤੁਹਾਡੇ ਘਰੇ ਰਾਸ਼ਨ ਪਹੁੰਚਦਾ ਹੈ ਤੁਹਾਡੇ ਖਿਡਾਰੀਆਂ ਨੂੰ ਕਰੋੜ-ਕਰੋੜ ਰੁਪਈਆ ਅਸੀਂ ਮੈਗਲ ਦਿੱਤੇ ਦਾ ਦਿੰਨੇ ਆ ਔਰ ਸ਼ਹੀਦ ਜਿਹੜੇ ਸਾਡੇ ਸਾਡੀ ਰਾਖੀ ਕਰਦੇ ਆ ਬਾਰਡਰਾਂ ਤੇ ਨਾ ਕਰੇ ਰੱਬ ਨਾ ਕਰੇ ਕੋਈ ਐਸੀ ਸ਼ਹਾਦਤ ਡਿਊਟੀ ਦੇ ਦੌਰਾਨ ਹੋਵੇ 1 ਕਰੋੜ ਰੁਪਈਆ ਦਾ ਚੈੱਕ ਦੇ ਕੇ ਆਉਣਿਆ ਕੋਈ ਮੁੱਲ ਨਹੀਂ ਹੈਗਾ ਸ਼ਹੀਦ ਦੀ ਜਾਨ ਦਾ ਪਰ ਇਹ ਵੀ ਕਬੀਲਦਾਰੀ ਲਈ ਤੇ ਚੜ ਜਾਂਦੀ ਹੈ ਉਹ ਪਰਿਵਾਰ ਰੁੱਲਦਾ ਨਹੀਂ ਹੈਗਾ ਫਿਰ ਇਸ ਤੋਂ ਇਲਾਵਾ 16 ਟੋਲ ਪਲਾਜੇ ਬੰਦ ਕੀਤੇ ਆ ਲਗਭਗ 60 ਲੱਖ ਰੁਪਇਆ ਹਰ ਰੋਜ਼ ਪੰਜਾਬੀਆਂ ਦਾ ਬਚਦਾ ਹੈ ਜੀ 60 60 ਲੱਖ ਇਹ ਸੈਂਟਰ ਵਾਲੇ ਪੈਸੇ ਰੋਕੀ ਬੈਠਿਆ ਆਪਣਾ ਮੰਡੀਆਂ ਦਾ ਪੈਸਾ ਰੋਕੀ ਬੈਠਿਆ 5500 ਕਰੋੜ ਰੁਪਇਆ ਐਨ ਐਚ ਐਮ ਦਾ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੋਕੀ ਬੈਠਿਆ ਜੇ ਤੁਸੀਂ ਮੈਨੂੰ 13 ਬਾਹਾਂ ਤੇ 13 ਜ਼ੁਬਾਨਾਂ ਹੋਰ ਦੇ ਦੋਗੇ ਜਦੋਂ ਪਾਰਲੀਮੈਂਟ ਚ ਗੱਜੇ ਮਜਾਲ ਹੈ ਕਿਸੇ ਮਾਈ ਦੇ ਲਾਲ ਦੀ ਇੱਕ ਪੈਸਾ ਪੰਜਾਬ ਦਾ ਰੋਕ ਕੇ ਦਿਖਾਵੇ ਤਾਂ ਪੰਜਾਬ ਸੋ ਵੀਰੋ ਵੀਰੋ ਗੱਲ ਇਹ ਹੈ ਕਿ ਸਾਡੇ ਮੁੰਡੇ ਬਾਹਰ ਜਾਂਦੇ ਕਿਉਂ ਜਾਂਦੇ ਕੋਈ ਚਾਹ ਨੂੰ ਨਹੀਂ ਜਾਂਦੇ ਓਏ ਸਿਸਟਮ ਤੋਂ ਦੁਖੀ ਹੋ ਕੇ ਰੁੱਸ ਕੇ ਜਾਂਦੇ ਆ ਕਿ ਚਲੋ ਚੱਲੀਏ ਯਾਰ ਇੱਥੇ ਤਾਂ ਕੁਛ ਹੈ ਹੀ ਨਹੀਂ ਸੀ ਕਿਉਂਕਿ ਤੂੰ ਪਹਿਲਾਂ ਵਾਲਾ ਜਿਹੜਾ ਖਜ਼ਾਨਾ ਮੰਤਰੀ ਸੀ ਉਹਨੇ ਕਦੇ ਇਸ ਤੋਂ ਬਿਨਾ ਬਿਆਨ ਹੀ ਨਹੀਂ ਦਿੱਤਾ ਖਜ਼ਾਨਾ ਖਾਲੀ ਹੈ ਖਜ਼ਾਨਾ ਖਾਲੀ ਹੈ ਮੈਂ ਕਹਾਂ ਜਿਹੜਾ ਹੈ ਖਾਲੀ ਉਹਨੂੰ ਖਜ਼ਾਨਾ ਕਿਉਂ ਕਹਿੰਦੇ ਹੋ ਪੀਪਾ ਕਹੋ ਉਹਨੂੰ ਫਿਰ ਆਪਾਂ ਕਦੇ ਕਿਹਾ ਖਜ਼ਾਨਾ ਖਾਲੀ ਹੈ ਉਹ ਖਜ਼ਾਨਾ ਵੀ ਪਰਾਂਗੇ ਪਰੇ ਹੋਏ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਵੀ ਕਰਾਂਗੇ ਕੱਲ ਨੂੰ ਅਰਵਿੰਦ ਕੇਜਰੀਵਾਲ ਜੀ ਆ ਰਹੇ ਆ ਕੱਲ ਨੂੰ ਗੁਰੂ ਕੀ ਨਗਰੀ ਰਾਮਦਾਸ ਬਾਬਾ ਨਾਮਦਾਸ ਦੀ ਗੁਰੂ ਨਾਮਦਾਸ ਦੀ ਨਗਰੀ ਚ ਕੇਜਰੀਵਾਲ ਜੀ ਆ ਰਹੇ ਮੱਥਾ ਟੇਕਣ ਵੀਰੋ ਉਹਨਾਂ ਨੂੰ ਆਏ ਸੀ ਭਾਜਪੀ ਵਾਲਿਆਂ ਨੂੰ ਕਿ ਪਤਾ ਨਹੀਂ ਅਸੀਂ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ ਪਰ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਦਰਿਆ ਆਪਣਾ ਰਸਤਾ ਆਪ ਬਣਾਉਂਦੇ ਆਂ ਭਿੱਖੀ ਬਿੰਡਾ ਵਾਲਿਓ ਹਕੂਮਤ ਉਹ ਕਰਤੇ ਹਨ ਜਿੰਨਾਂ ਕਾ ਦਿਲੋਂ ਪਰ ਰਾਜ ਹੁੰਦਾ ਹੈ यूं ਕਹਿਣੇ ਕੋ ਤੋ ਮੁਰਗੇ ਕੇ ਸਰ ਪੇ ਵੀ ਤਾਜ ਹੁੰਦਾ ਹੈ ਏ ਤੁਹਾਡਾ ਪਿਆਰ ਆ ਜਿਹੜਾ ਥੱਕਣ ਨਹੀਂ ਦਿੰਦਾ ਆ ਜਿਹੜੇ ਫੁੱਲ ਨੇ ਆ ਕੁਇੰਟਲਾਂ ਦੇ ਕੁਇੰਟਲ ਵੀਰੋ ਇੱਕ ਕਿਸੇ ਪੁਰਾਣੇ ਜਨਮ ਦਾ ਮੇਰਾ ਇੱਕ ਪੁੰਨ ਨਹੀਂ ਹੋਣਾ ਜਿਹੜਾ ਤੁਸੀਂ ਇੰਨਾ ਪਿਆਰ ਕਰਦੇ ਹੋ ਨਹੀਂ ਇੱਥੇ ਸੁਖਵੀਰ ਬਾਦਲ ਵਰਕੇ ਨੂੰ ਦੁਪਹਿਰੇ ਨਹੀਂ ਬਾਹਰ ਨਿਕਲ ਦਿੰਦਾ ਕੋਈ ਆ ਤਾਂ ਸ਼ਾਮ ਹੋ ਗਈ ਫੇਰ ਵੀ ਉਹ ਉੱਤੇ ਛਤਰੀ ਲਵਾ ਕੇ ਆਪਣੀ ਜੀਪ ਤੇ ਫਿਰਦਾ ਕਿਉਂਕਿ ਧੁੱਪ ਤੋਂ ਡਰ ਲੱਗਦਾ ਹੈ ਕਦੇ ਧੁੱਪੇ ਗਏ ਹੋਣ ਤਾਂ ਪਤਾ ਲੱਗੇ ਨਾ ਇਹ ਟੈਂਪਰੇਚਰ ਪੁੱਛ ਕੇ ਜਾਂਦੇ ਹਾਊ ਮੈਚ ਇਜ਼ ਦਾ ਟੈਂਪਰੇਚਰ ਸਰ 42 ਡਿਗਰੀ ਸੈਲਸੀਅਸ ਓ ਮਾਈ ਗੋਡ ਇਜ਼ ਟੂ ਹੌਟ ਨੋ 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 ਟੂ ਹੌਟ ਟੂ ਹੌਟ ਜਦੋਂ 30 32 ਹੋਇਆ ਦੱਸਿਓ ਫਿਰ ਆਪਾਂ ਪੰਜਾਬ ਬਚਾਵਾਂਗੇ ਘਾਂਟੇਕ ਵਾਸਤੇ ਇਹ ਪੰਜਾਬ ਬਚਾਉਂਦੇ ਫਿਰਦੇ ਘਾਂਟੇਕ ਵਾਸਤੇ ਸੋ ਵੀਰੋ ਤੁਸੀਂ ਪਹਿਲਾਂ ਵੀ ਸਰਬੰਨ ਤੁਨ ਤੁਹਾਡੇ ਆਪਣੇ ਆ ਲਾਲਜੀਤ ਪੁੱਲਰ ਤੁਹਾਡਾ ਆਪਣਾ ਤੁਸੀਂ ਸਾਰਿਆਂ ਮਾਝੇ ਵਾਲਿਆਂ ਨੇ ਜਿੰਨਾ ਪਿਆਰ ਦਿੱਤਾ ਇਹਨੂੰ ਹੁਣ ਡਬਲ ਟ੍ਰਿਪਲ ਕਰ ਦੋ ਮੈਨੂੰ ਇਹ ਸੌਖਾ ਹੋ ਜਾਊਗਾ ਕਿ 1 ਤਰੀਕ ਨੂੰ ਜਦੋਂ ਤੁਹਾਡੀ ਜ਼ਿੰਮੇਵਾਰੀ ਖਤਮ ਹੋ ਗਈ ਝਾੜੂ ਵਾਲਾ ਬਟਨ ਦੱਬ ਕੇ ਮੇਰੀ ਜ਼ਿੰਮੇਵਾਰੀ ਸ਼ੁਰੂ ਹੋਊਗੀ ਮੈਂ 4 ਜੂਨ ਤੋਂ ਬਾਅਦ ਬਿਲਕੁਲ ਐਨ ਫ੍ਰੀ ਮਾਈਂਡ ਹੋ ਕੇ ਕੰਮ ਕਰੂੰਗਾ ਤੇ ਤੁਹਾਨੂੰ ਸੋਨੇ ਦੀ ਚਿੜੀ ਬਣਾ ਕੇ ਦਿਖਾਉਂ ਪੰਜਾਬ ਮੈਂ ਤੁਹਾਡੇ ਨਾਲ ਤੁਹਾਡਾ ਸਾਥ ਮੰਗਣਾ ਇਹਨਾਂ ਨੇ ਮਜ਼ਾਕ ਬਣਾ ਰੱਖਿਆ ਦੇਸ਼ ਨੂੰ ਉਹ ਸਾਡੇ ਸ਼ਹੀਦਾਂ ਨੇ ਉਹ ਸਾਡੇ ਸ਼ਹੀਦਾਂ ਨੇ ਸ਼ਹੀਦੀਆਂ ਦੇਖ ਕੇ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਇਹ ਮੁਲਕ ਸਾਨੂੰ ਲੈ ਕੇ ਦਿੱਤਾ ਇਹ ਮੁਲਕ ਸਾਨੂੰ ਰਿਓੜੀਆਂ ਬੱਟੇ ਨਹੀਂ ਮਿਲਿਆ ਇਹ ਮੁਲਕ ਵਾਸਤੇ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਤੇ ਇਹ ਇਹ ਕਹਿੰਦੇ ਅਕੇ ਤੁਹਾਡੀ ਭਗਤ ਸਿੰਘ ਦੀ ਚਾਕੀ ਜਾਂ ਮਾਈ ਭਾਗੋ ਦੀ ਚਾਕੀ ਨਹੀਂ ਆ ਸਕਦੀ 26 ਜਨਵਰੀ ਚ ਉਹ ਮੈਂ ਕਿਹਾ ਛੱਡੋ ਪਰ ਸਾਡੇ ਕੋਲੇ ਤਾਂ ਐ ਪੈਰ ਪੈਰ ਤੇ ਸ਼ਹੀਦ ਨੇ ਤੁਸੀਂ ਸਾਡੀ ਸ਼ ਕੁਰਬਾਨੀਆਂ ਨੂੰ ਰੋਕ ਨਹੀਂ ਸਕਦੇ ਸੋ ਇਸੇ ਕਰਕੇ ਮੈਂ ਕਹਿੰਨਾ ਵੀਰੋ ਕੀ ਹੋਇਆ ਜੇ ਪੱਤ ਚੜਾਈ ਸਰਜੀਤ ਪਾਤਰ ਜੀ ਹੁਣੇ ਉਹਨਾਂ ਦਾ ਜਿਹੜਾ ਵਿਹਾਤ ਹੋਇਆ ਮੌਤ ਹੋਈ ਹੈ ਮੈਂ ਗਿਆ ਸੀ ਸੰਸਕਾਰ ਤੇ ਪਰਸੋਂ ਵੀਰੋ ਉਹਨਾਂ ਨੇ ਇਹ ਗੱਲ ਲਿਖੀ ਹੈ ਕੀ ਹੋਇਆ ਜੇ ਪੱਤ ਚੜਾਈ ਤੂੰ ਫੁੱਲਾਂ ਚੋਗੀ ਜ਼ਮੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਵੀਰੋ ਆਪਾਂ ਫੁੱਲ ਗਾ ਲਾਂਗੇ ਇਸ ਧਰਤੀ ਤੇ ਕੁਸ਼ਤੀਆਂ ਸਿੰਝਾਂ ਵੀ ਹੋਣਗੀਆਂ ਬਸ ਤੁਸੀਂ ਸਾਥ ਦਿਓ ਬਾਹਰ ਨਹੀਂ ਜਾਣ ਦੇਣਾ ਬਾਹਰਿਆਂ ਨੂੰ ਇੱਥੇ ਬੁਲਾਉਣਾ ਹੈ ਕਿ ਆਓ ਇੱਥੇ ਆ ਕੇ ਕੰਮ ਕਰੋ ਆਓ ਇਥੇ ਕੰਮ ਕਰਕੇ ਕੰਮ ਕਰਕੇ ਤੁਸੀਂ ਨਾਲੇ ਆਪ ਕੰਮ ਕਰੋ ਨਾਲੇ ਨੌکریاں ਮੰਗਣ ਵਾਲੇ ਨਾ ਬਣੋ ਨੌکریاں ਵੰਡਣ ਵਾਲੇ ਬਣੋ ਮੈਂ ਸਾਡੇ ਪੰਜਾਬ ਦੇ ਪੀਆ ਪੋਤਾਂ ਨੌکریاں ਵੰਡਣ ਵਾਲੇ ਬਣਾਉਣਾ ਚਾਹੁੰਦਾ ਐਸੇ ਕਰਕੇ ਮੈਂ ਪਾਰਲੀਮੈਂਟ ਜਦੋਂ ਬੋਲਦਾ ਸੀ ਮੈਂ ਮੈਂ ਕਿਹਾ ਮੈਂ ਕਿਹਾ 15 ਲੱਖ ਕੀ ਰਕਮ ਲਿਖਦਾ ਹੂੰ ਤਾਂ ਕਲਮ ਰੁਕ ਜਾਂਦੀ ਹੈ 15 ਲੱਖ ਕੀ ਰਕਮ ਲਿਖਦਾ ਹੂੰ ਤਾਂ ਕਲਮ ਰੁਕ ਜਾਂਦੀ ਹੈ ਕਾਲੇ ਧਨ ਕੇ ਬਾਰੇ ਮੈਂ ਸੋਚਦਾ ਹੂੰ ਤਾਂ ਸਿਆਹੀ ਸੁੱਕ ਜਾਂਦੀ ਹੈ ਹਰ ਬਾਤ ਹੀ ਜੁਮਲਾ ਨਿਕਲੀ ਮੋਦੀ ਜੀ ਅਬ ਤੋਂ ਇਹ ਵੀ ਸ਼ੱਕ ਹੈ ਕਿ ਚਾਹ ਬਣਾਣੀ ਆਤੀ ਹੈ ਮੈਨੂੰ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ ਵੀਰੋ ਜਿਹੜੇ ਸਾਹ ਤੇ ਝੂਠ ਬੋਲਣ ਲੱਗੇ ਹੋਏ ਐ ਸਭ ਵੀਰੋ ਆ ਪਿਆਰ ਨੂੰ ਮੈਂ ਜ਼ਿੰਦਗੀ ਭਰ ਨਹੀਂ ਭੁੱਲ ਸਕਦਾ ਲੋਕਾਂ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲਾਂਗੇ ਲੋਕਾਂ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲਾਂਗੇ ਲੇਕਿਨ ਇਸ ਦਿਲ ਨੇ ਕਿਹਾ ਹੈ ਮਿਲਤੇ ਰਹੇ ਤਾਂ ਜਿੰਦਾ ਰਹਾਂਗੇ ਜਦੋਂ ਮਰਜੀ ਬੁਲਾ ਲਿਓ ਮੈਂ ਤੁਹਾਡੇ ਸਾਹਮਣੇ ਹਾਜ਼ਰ ਹੋ ਜਾਊਂਗਾ ਆ ਇਲਾਕੇ ਨੂੰ ਆਪਾਂ ਸਾਰੇ ਨੂੰ ਖੂਬਸੂਰਤ ਬਣਾਉਣਾ ਹੈ ਉੱਥੇ ਹੀ ਪੁਰਾਣੇ ਟੋਬੇ ਸੀਵਰੇਜਾਂ ਤੇ ਖੜਿਆ ਆਓ ਆਪਾਂ ਪੰਜਾਬ ਨੂੰ ਦੁਬਾਰੇ ਸੋਨੇ ਦੀ ਚਿੜੀ ਬਣਾਈਏ ਆਓ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਈਏ ਤੇ ਰੰਗ ਭਰੀਏ ਆਪਾਂ ਪੰਜਾਬ ਦੇ ਵਿੱਚ ਖੁਸ਼ੀਆਂ ਵਾਲੇ ਹੱਸਣ ਖੇਡਣ ਵਾਲੇ ਨੱਚਣਪਨ ਵਾਲੇ ਤਰੱਕੀਆਂ ਵਾਲੇ ਸੋ ਦੋਨੇ ਹੱਥ ਉੱਪਰ ਚਾੱਕ ਕੇ ਮੇਰਾ ਹੌਸਲਾ ਵਧਾ ਦਿਓ ਦੋ ਨਾਅਰੇ ਲਾ ਦਿਓ ਇਨਕਲਾਬ ਜਿੰਦਾਬਾਦ ਥੋੜਾ ਹੋਰ ਉੱਚੀ ਚਾੱਕ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ